ਤੁਸੀਂ ਦੇਖ ਰਹੇ ਹੋ Sarab Dharam News channel. Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel ਦੀ ਟੀਮ ਅੱਜ ਪਹੁੰਚੀ ਪਿੰਡ ਖੇੜਾ ਨਜ਼ਦੀਕ ਮਾਹਿਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਵੱਲੋਂ ਕਲੱਬ ਪ੍ਰਧਾਨ ਇਕਬਾਲ ਸਿੰਘ ਖੇੜਾ ਦੀ ਅਗਵਾਈ ਹੇਠ ਕਰਤਾਰ ਸਿੰਘ ਬੈਂਸ ਯਾਦਗਾਰੀ ਸਟੇਡੀਅਮ ਖੇੜਾ ਵਿਖੇ ਜੋ 16ਵਾਂ ਦੁਆਬਾ ਕੱਪ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਅੱਜ ਤੀਸਰੇ ਦਿਨ ਖੇਡੇ ਗਏ ਮੈਚਾਂ ਮੌਕੇ ਮੁੱਖ ਮਹਿਮਾਨ ਜਸਪਾਲ ਸਿੰਘ ਪਾਲਾ ਖਾਨਪੁਰ, ਅਸ਼ਵਨੀ ਪਧਰਾਣਾ, ਕਸ਼ਮੀਰ ਸਿੰਘ ਪੂਨੀਆ ਇੰਗਲੈਂਡ, ਗੱਜਣ ਸਿੰਘ ਬੈਂਸ ਕੈਨੇਡਾ ਵਾਲਿਆਂ ਨੇ ਖਿਡਾਰੀਆਂ ਨਾਲ ਜਾਣ ਪਛਾਣ ਕਰਦੇ ਹੋਏ ਉਹਨਾਂ ਨੂੰ ਅਨੁਸ਼ਾਸਨ ਵਿੱਚ ਰਹਿ ਕੇ ਅਤੇ ਨਸ਼ੇ ਤੋਂ ਬਚਣ ਲਈ ਪ੍ਰੇਰਿਤ ਕੀਤਾ। ਜਦਕਿ ਸਮਾਗਮ ਦੀ ਪ੍ਰਧਾਨਗੀ ਕਲੱਬ ਪ੍ਰਧਾਨ ਇਕਬਾਲ ਸਿੰਘ ਖੇੜਾ, ਪਰਮਜੀਤ ਸਿੰਘ ਪੰਮਾ ਬਾਹੋਵਾਲ, ਜਗਮੋਹਨ ਸਿੰਘ ਜੱਗੀ ਹਵੇਲੀ, ਸਾਬਕਾ ਸਰਪੰਚ ਬਲਵਿੰਦਰ ਸਿੰਘ ਖੇੜਾ, ਇੰਦਰਜੀਤ ਸਿੰਘ ਸਲੇਮਪੁਰ, ਵਿਨੋਦ ਸਿੰਘ ਸੰਘਾ, ਮਾਸਟਰ ਕਮਲਜੀਤ ਸਿੰਘ ਖੇੜਾ, ਚਮਨ ਲਾਲ ਖੇੜਾ, ਬਲਜੀਤ ਸਿੰਘ ਬੈਂਸ, ਕੁਲਵੰਤ ਸਿੰਘ ਖੇੜਾ, ਸੁਖਵਿੰਦਰ ਸਿੰਘ ਬੈਂਸ, ਕੁਲਦੀਪ ਸਿੰਘ ਨੰਗਲ ਕਲਾਂ, ਪੰਚ ਬਲਜਿੰਦਰ ਸਿੰਘ, ਸੁਲੱਖਣ ਸਿੰਘ ਬੈਂਸ, ਫੌਜੀ ਹਰਬੰਸ ਸਿੰਘ ਨੰਗਲ ਕਲਾਂ, ਫੌਜੀ ਅਜੀਤ ਸਿੰਘ, ਪ੍ਰੋਫੈਸਰ ਮਨਜੀਤ ਸਿੰਘ ਸੇਠੀ ਨੇ ਕੀਤੀ। ਅੱਜ ਖੇਡੇ ਗਏ ਮੈਚਾਂ ਵਿੱਚ ਗੋਗੜੋ ਦੀ ਟੀਮ ਨੇ ਮੋਗੋਵਾਲ ਦੀ ਟੀਮ ਨੂੰ 1-0 ਨਾਲ, ਰਹੱਲੀ ਨੇ ਸਰਹਾਲਾ ਕਲਾਂ ਨੂੰ 2-0 ਨਾਲ ਤੇ ਭਾਮ ਤੇ ਨਮੋਲੀਆਂ ਨੇ 1-0 ਨਾਲ ਅਤੇ ਲੰਗੇਰੀ ਨੇ ਮਜਾਰਾ ਡੀਂਗਰੀਆਂ ਨੂੰ 2-1 ਫਰਕ ਦੇ ਨਾਲ ਹਰਾ ਕੇ ਕੁਆਟਰ ਫਾਈਨਲ ਵਿੱਚ ਪ੍ਰਵੇਸ਼ ਕੀਤਾ। ਇਸ ਮੌਕੇ ਸੁਖਵਿੰਦਰ ਸਿੰਘ ਬੈਂਸ, ਇੰਟਰਨੈਸ਼ਨਲ ਖਿਡਾਰੀ ਅਮਨਿੰਦਰ ਸਿੰਘ ਸੰਧੂ, ਪੰਚ ਜਸਵੀਰ ਸਿੰਘ ਭਾਟੀਆ, ਹਰਜਿੰਦਰ ਸਿੰਘ ਸਾਹਨੀ, ਸੋਹਣ ਲਾਲ, ਜਸਵੀਰ ਸਿੰਘ ਇਟਲੀ, ਪੰਚ ਹਰਜੀਤ ਸਿੰਘ ਬੈਂਸ, ਕੁਲਵਿੰਦਰ ਸਿੰਘ ਕਿੰਦੀ, ਮਾਨ ਸਿੰਘ ਬੈਂਸ, ਬਲਕਾਰ ਸਿੰਘ ਬੈਂਸ, ਕਰਮਜੀਤ ਸਿੰਘ, ਰੋਸ਼ਨ ਲਾਲ, ਅੰਮ੍ਰਿਤਪਾਲ ਸਿੰਘ, ਸੁਖਬੀਰ ਸਿੰਘ ਲਵਲੀ, ਸਿਕੰਦਰ, ਇੰਦਰਜੀਤ ਸਿੰਘ ਗੋਂਦਪੁਰ, ਗੁਰਜਿੰਦਰ ਸਿੰਘ ਸਰਹਾਲਾ ਖੁਰਦ, ਕਰਨ ਸਿੰਘ ਬੈਂਸ, ਮਨਰਾਜ ਖੇੜਾ, ਭਾਈ ਜਸਵੀਰ ਸਿੰਘ ਸਰਹਾਲਾ ਕਲਾਂ, ਰਾਣਾ ਖੇੜਾ, ਅਮਰਜੀਤ ਸਿੰਘ ਰਾਜਾ, ਪਰਮਿੰਦਰ ਸਿੰਘ, ਜਸਵਿੰਦਰ ਸਿੰਘ, ਹਰਮਨਦੀਪ ਸਿੰਘ ਗੋਂਦਪੁਰ, ਕੋਚ ਮਨਦੀਪ ਸੰਘਾ, ਕੋਚ ਗੁਰਦੀਪ ਸਿੰਘ ਖੇੜਾ, ਕੋਚ ਮਨਵੀਰ ਸਿੰਘ ਸਰਹਾਲਾ ਖੁਰਦ, ਅਮਰਤ ਸਿੰਘ ਟੂਟੋ ਮਜਾਰਾ ਅਤੇ ਭਾਰੀ ਗਿਣਤੀ ਵਿੱਚ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਤੀਸਰੇ ਦਿਨ ਦੇ ਖੇਡੇ ਗਏ ਮੈਚਾਂ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ।
ਅੱਜ ਤੀਸਰਾ ਦਿਨ ਤੇ ਇਹ ਦੂਸਰਾ ਮੈਚ ਚੱਲ ਰਿਹਾ। ਪਹਿਲਾ ਮੈਚ ਗੋਗੜੋਂ ਵਰਸਸ ਮੁੱਗੋਵਾਲ ਹੋਇਆ, ਜਿਹਦੇ ਵਿੱਚ ਗੋਗੜੋਂ ਦੀ ਟੀਮ ਜੇਤੂ ਰਹੀ। ਹੁਣ ਤੱਕ ਇਹ ਮੈਚ ਮਨੋਲੀਆਂ ਵਰਸਸ ਭਾਮ ਬਰਾਬਰੀ ਤੇ ਅੱਧੇ ਸਮੇਂ ਤੱਕ। 27 ਤੋਂ, ਪਰਸੋਂ ਤੋਂ ਕਲੱਬ ਵਰਗ ਦੇ ਮੈਚ ਸ਼ੁਰੂ ਹੋ ਜਾਣੇ ਆ। 31 ਤਰੀਕ ਨੂੰ ਫਾਈਨਲ ਹੋਵੇਗਾ। ਬਾਕੀ ਮੌਸਮ ਤੇ ਡਿਪੈਂਡ ਕਰਦਾ, ਪਰ ਜਿਹੜਾ ਸਾਡਾ ਸ਼ਡਿਊਲ ਆ ਉਹਦੇ ਮੁਤਾਬਕ 31 ਤਰੀਕ ਨੂੰ ਫਾਈਨਲ ਖੇਡਿਆ ਜਾਣਾ। ਇਸ ਤੋਂ ਅਗਲਾ ਮੈਚ ਲੰਗੇਰੀ ਵਰਸਸ ਮਜਾਰਾ ਢੀਂਗਰੀਆਂ ਤੇ ਚੌਥਾ ਮੈਚ ਰਹੱਲੀ ਵਰਸਸ ਸਰਹਾਲਾ ਕਲਾਂ। ਸੋ ਅੱਜ ਦੇ ਮੈਚ ਹੋਣੇ ਆ ਜੀ। ਇਸ ਟੂਰਨਾਮੈਂਟ ਦੇ ਲਈ ਹੁਣ ਤੱਕ ਜੋ ਸਾਡੇ ਕੋਲ ਮਾਇਆ ਪਹੁੰਚ ਚੁੱਕੀ ਆ, ਸਰਦਾਰ ਗੱਜਣ ਸਿੰਘ ਜੀ ਬੈਂਸ, ਸਰਦਾਰ ਸੱਜਣ ਸਿੰਘ ਜੀ ਬੈਂਸ ਕੈਨੇਡਾ, ਉਹਨਾਂ ਵੱਲੋਂ 51,000 ਰੁਪਈਆ ਇਸ ਟੂਰਨਾਮੈਂਟ ਲਈ ਪਹੁੰਚਿਆ, ਜੋ ਹਰ ਸਾਲ ਇਹ ਭਰਾ ਇਹ ਟੂਰਨਾਮੈਂਟ ਦੇ ਵਿੱਚ ਯੋਗਦਾਨ ਪਾਉਂਦੇ ਆ। 31,000 ਰੁਪਈਆ ਰਛਪਾਲ ਸਿੰਘ ਬਾਹੋਵਾਲ ਅਮਰੀਕਾ ਤੋਂ ਤੇ 35,000 ਰੁਪਈਆ ਸਰਦਾਰ ਤੇਜਾ ਸਿੰਘ ਜੀ ਬੈਂਸ ਤੇ ਸਵਰਨ ਸਿੰਘ ਜੀ ਬੈਂਸ, ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਦੇ ਬੱਚਿਆਂ ਵੱਲੋਂ, ਸਾਡਾ ਵੀਰ ਬੈਠਾ ਸੁਲੱਖਣ ਭਾ, ਇਹਨਾਂ ਦੇ ਸਮੁੱਚੇ ਹੀ ਪਰਿਵਾਰ ਵੱਲੋਂ 35,000 ਰੁਪਈਆ ਇਸ ਟੂਰਨਾਮੈਂਟ ਲਈ ਪਹੁੰਚਿਆ ਜੀ। 5100 ਰੁਪਈਆ ਜਸਪਾਲ, ਹਾਂਜੀ, ਹਾਂਜੀ, ਇਹ ਸਾਡਾ ਛੋਟਾ ਵੀਰ ਆ ਜਸਪਾਲ ਸਿੰਘ ਪਾਲਾ ਖਾਨਪੁਰ ਤੋਂ, ਇਹਨਾਂ ਦੇ ਆਪਣੇ ਭਰਾ ਜਸਵੰਤ ਸਿੰਘ ਜੀ ਆਸਟ੍ਰੇਲੀਆ ਵੱਲੋਂ 5100 ਰੁਪਈਆ ਇਸ ਟੂਰਨਾਮੈਂਟ ਲਈ ਦਿੱਤਾ ਜੀ। ਸਰਹਾਲਾ ਖੁਰਦ ਤੋਂ ਸਾਬਕਾ ਸਰਪੰਚ ਦਵਿੰਦਰ ਸਿੰਘ ਜੀ 1100 ਰੁਪਈਆ ਉਹਨਾਂ ਵੱਲੋਂ ਇਸ ਟੂਰਨਾਮੈਂਟ ਲਈ ਪਹੁੰਚਾ ਹੈ। ਤੇ ਹੁਣੇ ਹੁਣ ਬਾਬਾ ਸਰਜੀਤ ਸਿੰਘ ਦਾ ਫੋਨ ਆਇਆ ਆਸਟ੍ਰੇਲੀਆ ਤੋਂ। ਬਾਬਾ ਗੁਰਮੀਤ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਬਾਬਾ ਸਰਜੀਤ ਸਿੰਘ ਵੱਲੋਂ ਪਿੰਡ ਵਰਗ ਦਾ ਦੂਸਰਾ ਇਨਾਮ 35,000 ਰੁਪਈਆ ਜਿਹੜਾ ਉਹ ਬਾਬਾ ਸਰਜੀਤ ਸਿੰਘ ਵੱਲੋਂ, ਬਾਬਾ ਗੁਰਮੀਤ ਸਿੰਘ, ਆਪਾਂ ਬਾਬਾ ਗੀਤਾ ਕਰਕੇ ਸਾਰੇ ਹੀ ਜਾਣਦੇ ਆ, ਉਹਨਾਂ ਦੀ ਯਾਦ ਦੇ ਵਿੱਚ ਇਹ ਪਿੰਡ ਵਰਗ ਦਾ ਦੂਸਰਾ ਇਨਾਮ ਦਿੱਤਾ ਜਾ ਰਿਹਾ ਜੀ। ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਾਜੀ ਦੇਖੀ ਭਾਜੀ ਜੀ ਪੂਨੀਆ ਇੰਗਲੈਂਡ ਪੱਦੀ ਸੂਰਾ ਸਿੰਘ ਤੋਂ ਜੀ, ਸਰਬਜੀਤ ਸਿੰਘ ਸੱਬਾ ਸਹੋਤਾ, ਇੰਦਰਜੀਤ ਸਿੰਘ ਜੀ ਸਲੇਮਪੁਰ ਤੇ ਸਾਡੇ ਵੀਰ ਅਸ਼ਵਨੀ ਖੁਦਰਾਣਾ ਰਾਣਾ ਭਾ ਇਹ ਸਾਡੇ ਵਿੱਚ ਆਏ ਜੀ। ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਤੋਂ ਜੀ ਆਇਆਂ ਨੂੰ, ਕਿਉਂਕਿ ਸਾਡਾ ਮੀਰੀ ਪੀਰੀ ਸਪੋਰਟਸ ਕਲੱਬ ਪੱਦੀ ਸੂਰਾ ਸਿੰਘ, ਇਹ ਸਾਡੀ ਟੀਮ ਤਕਰੀਬਨ ਹੁਣ ਇੱਕੋ ਹੀ ਆ। ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਤੇ ਮੀਰੀ ਪੀਰੀ ਸਪੋਰਟਿੰਗ ਕਲੱਬ ਪੱਦੀ ਸੂਰਾ ਸਿੰਘ। ਇਹ ਸਾਡੀ ਸਮੁੱਚੀ ਟੀਮ ਜਿਹੜਾ ਪੱਦੀ ਸੂਰਾ ਸਿੰਘ ਵਿਖੇ ਮੀਰੀ ਪੀਰੀ ਭਾਈ ਬੈਠੋ ਪੀਰੀ ਕੱਪ ਹੋ ਕੇ ਹਟਿਆ ਪੱਦੀ ਸੂਰਾ ਸਿੰਘ ਵਿਖੇ, ਜਿਹਦੇ ਵਿੱਚ 12 ਟੀਮਾਂ ਕਲੱਬ ਵਰਗ ਦੀਆਂ, 8 ਟੀਮਾਂ ਅੰਡਰ 17 ਅਕੈਡਮੀਆਂ ਤੇ 16 ਟੀਮਾਂ ਪਿੰਡ ਵਰਗ ਦੀਆਂ ਉਸ ਟੂਰਨਾਮੈਂਟ ਵਿੱਚ ਵੀ ਖੇਡੀਆਂ। ਸੋ ਬਹੁਤ ਵੱਡਾ ਕਾਰਜ ਉਸ ਸਟੇਡੀਅਮ ਦੇ ਵਿੱਚ ਭਾਜੀ ਕਸ਼ਮੀਰ ਸਿੰਘ ਜੀ ਪੁਨੀਆ, ਸਾਡੀ ਸਮੁੱਚੀ ਟੀਮ ਜਿਹੜੀ ਆ ਉਹਨੂੰ ਸਟੇਟ ਪੱਧਰੀ ਗਰਾਊਂਡ ਸਟੇਡੀਅਮ ਬਣਾਉਣ ਦੇ ਲਈ ਪੱਦੀ ਸੂਰਾ ਸਿੰਘ ਨੂੰ ਤਕਰੀਬਨ ਹੁਣ ਤੱਕ 70-80 ਲੱਖ ਰੁਪਈਆ ਇਹ ਖਰਚ ਚੁੱਕੇ ਆ ਤੇ ਗਾਂਹ ਅਕੈਡਮੀ ਦੇ ਲਈ ਉੱਥੇ ਚੇਂਜਿੰਗ ਰੂਮ, ਸਟੇਟ ਟੂਰਨਾਮੈਂਟ ਕਰਾਉਣ ਲਈ ਤਕਰੀਬਨ ਜਿਹੜਾ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਉਹ ਵੀ ਮੈਂ 30-35 ਲੱਖ ਦਾ ਨੇੜੇ ਤੇੜੇ ਦਾ ਉਹ ਵੀ ਆ। ਸੋ ਵੱਡਾ ਕੰਮ ਇਹ ਫੁੱਟਬਾਲ ਕਰ ਰਹੇ ਆ। ਮੀਰੀ ਪੀਰੀ ਸਪੋਰਟਸ ਕਲੱਬ ਪੱਦੀ ਸੂਰਾ ਸਿੰਘ, ਸਾਡਾ ਸਨੀ ਭਾ ਵੀ ਇੱਕ ਆਇਆ ਜੋ ਕਿ ਪਿਛਲੇ ਮੈਚ ਤੇ ਆ ਕੇ ਗਿਆ। ਤੇ ਬਾਹਰ ਸਾਡੇ ਵੀਰ ਜਿੰਨੇ ਵੀ ਬੈਠੇ ਆ, ਉਹਨਾਂ ਦੇ ਮਨ 'ਚ ਤਮੰਨਾ ਹੁੰਦੀ ਹੈ ਕਿ ਆਪਾਂ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਕੋਈ ਨਾ ਕੋਈ ਉਪਰਾਲੇ ਕਰਦੇ ਰਹੀਏ। ਤੇ ਉਹ ਬਾਹਰ ਬੈਠੇ ਵੀਰ ਜਿਹੜੇ ਆ ਉਹ।
ਘਰ ਬੈਠਾ ਸੀਗਾ।